ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਯੋਗਾ ਡੇ ਇੱਕੀ ਜੂਨ ਦੇ ਮੌਕੇ ਜੋ ਕਿ ਯੋਗਾ ਦਿਵਸ ਪੂਰੇ ਦੇਸ਼ ਭਰ ਦੇ ਵਿੱਚ ਅਤੇ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਕਦੇ ਨਾਸ ਜਿਸ ਤਰ੍ਹਾਂ ਹੁੰਦਾ।
ਵੱਖ-ਵੱਖ ਥਾਵਾਂ ਉੱਤੇ ਜੋ ਕਿ ਅੱਜ ਯੋਗਾ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਸੋ ਅੱਜ ਨਦੀ ਪਾਰ ਸਵਾਮੀ ਜੀ ਕੁਰਾ ਕੁਟੀਆ ਵਿਖੇ, ਕੁਰਾਲੀ ਵਿਖੇ ਅੱਜ ਯੋਗਾ ਡੇ ਜੋ ਕਿ ਮਨਾਇਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Marshal News TV ਉੱਤੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਯੋਗਾ ਡੇ ਅੱਜ ਇੱਕੀ ਜੂਨ ਦੇ ਦਿਨ ਮਨਾ ਰਹੀਆਂ ਨੇ। ਤੁਸੀਂ ਵੇਖ ਰਹੇ ਹੋ ਯੋਗਾ ਦੇ ਜੋ ਕਿ ਅਲੱਗ-ਅਲੱਗ ਆਸਨ ਅੱਜ ਉਰੇ ਕੀਤੇ ਗਏ ਨੇ ਨਦੀ ਪਾਰ ਸਵਾਮੀ ਕੁਟੀਆ ਵਿਖੇ ਅਤੇ ਵੱਡੀ ਗਿਣਤੀ ਵਿੱਚ ਹਰ ਸਾਲ ਉਰੇ ਸੰਗਤਾਂ ਪਹੁੰਚਦੀਆਂ ਨੇ ਯੋਗਾ ਡੇ ਮਨਾਉਣ ਦੇ ਲਈ। ਯੋਗਾ ਜੋ ਕਿ ਅੱਜ ਕੀਤਾ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਤੁਸੀਂ ਸੰਗਤਾਂ ਨੂੰ ਪ੍ਰਸ਼ਾਦ ਵੀ ਵੰਡਿਆ ਗਿਆ ਤੇ ਸਰਟੀਫਿਕੇਟ ਵੀ ਜੋ ਕਿ ਅੱਜ ਵੰਡੇ ਗਏ ਨੇ। ਸੰਗਤਾਂ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ, ਜਿੱਥੇ ਕਿ ਨਾਮ ਨੋਟ ਕਰਕੇ ਜੋ ਕਿ ਉਹਨਾਂ ਨੂੰ ਬਾਅਦ ਵਿੱਚ ਸਰਟੀਫਿਕੇਟ ਵੀ ਜੋ ਕਿ ਦਿੱਤੇ ਗਏ ਨੇ। ਨਦੀ ਪਾਰ ਸਵਾਮੀ ਜੀ ਕੁਟੀਆ ਵਿਖੇ ਯੋਗਾ ਡੇ ਜੋ ਕਿ ਸਰਟੀਫਿਕੇਟ ਹਰ ਸਾਲ ਦਿੱਤੇ ਜਾਂਦੇ ਨੇ।
ਭੁੱਲਰ ਸਾਹਿਬ
ਉਪਰਾਲਾ ਕੀਤਾ ਜਾਂਦਾ, ਵੱਡਾ ਉਪਰਾਲਾ ਹੈ ਜੋ ਕਿ ਯੋਗਾ ਡੇ ਦੇ ਦਿਨ ਹਰ ਇੱਕ ਸਾਲ ਜੋ ਕਿ ਇਹ ਉਪਰਾਲਾ ਹੁੰਦਾ ਹੈ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ। ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਅੱਜ ਯੋਗਾ ਡੇ ਦੇ ਬਾਰੇ, ਕੀ ਉਹਨਾਂ ਦੇ ਵਿਚਾਰ ਨੇ, ਜੋ ਯੋਗਾ ਉਰੇ ਕਰਵਾਉਂਦੇ ਨੇ ਉਹਨਾਂ ਬਾਰੇ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ।
ਔਰ ਸਰਦਾਰ ਸਕੂਲ ਦੇ ਮੈਨੇਜਰ ਆ, ਹੋਰ ਕਈ ਸਾਰੀਆਂ ਸੰਸਥਾਵਾਂ ਦੇ। ਸਾਰੇ ਬੱਚਿਆਂ ਨੂੰ ਕਦੇ ਐਸੇ ਵੀ ਲਿਖ ਇਹ ਲਿਖਣਾ ਆ ਸਕਦਾ ਹੈਗਾ ਯੋਗਾ ਡੇ ਦੇ ਉੱਤੇ, ਯੋਗਾ ਦੇ ਉੱਤੇ ਵੀ ਆ ਸਕਦਾ ਹੈਗਾ, ਹੈ ਨਾ ਜੀ। ਯੋਗ ਜਿਹੜਾ ਹੈਗਾ ਆ, ਦੁਨੀਆ ਦੇ ਵਿੱਚ ਸਭ ਤੋਂ ਪ੍ਰਾਚੀਨ ਜੇ ਕਰਕੇ ਐਕਸਰਸਾਈਜ਼ ਅਸੀਂ ਕਹੀਏ, ਸਾਧਨ ਕਹੀਏ, ਸਰੀਰ ਨੂੰ ਮਰਨਾ ਬਿਲਕੁਲ ਨਿਰੋਗ ਰੱਖਣ ਦਾ ਸਾਧਨ ਜੇ ਕਰਕੇ ਹੈਗਾ, ਉਹ ਯੋਗ ਹੈ। ਆਮ ਤੌਰ ਤੇ ਇਹਦੇ ਬਾਰੇ 'ਚ ਇਹ ਕਿਹਾ ਗਿਆ ਗਿਆ ਆ, ਯੋਗ ਕਰਮਸੂ ਕੌਸ਼ਲਮ। ਜ਼ਿੰਦਗੀ ਦੇ ਵਿੱਚ ਕੋਈ ਕੰਮ ਵੀ ਆਪਾਂ ਨੇ ਕਰਨਾ ਤਾਂ ਬਹੁਤ ਵਧੀਆ ਤਰੀਕੇ ਨਾਲ ਕਰੀਏ ਤੇ ਉਸ ਦੇ ਜਿਹੜੇ ਹੈਗੇ ਰਿਜ਼ਲਟ ਬੜੇ ਅੱਛੇ ਆਉਂਦੇ ਆ। ਬੜੀ ਖੁਸ਼ੀ ਦੀ ਗੱਲ ਆ, ਮੇਰਾ ਕਿਸੇ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਆ, ਲੇਕਿਨ ਅੱਜ ਜਿਹੜਾ ਮਤਲਬ ਸਾਡੇ ਪ੍ਰਾਈਮ ਪ੍ਰਾਈਮ ਮਿਨਿਸਟਰ ਹੈਗੇ ਆ, ਉਹ ਖੁਦ ਯੋਗਾ ਕਰਦੇ ਯੋਗਾ ਕਰਦੇ ਆ ਔਰ ਸਭ ਤੋਂ ਪਹਿਲਾਂ ਉਹ ਲਗਾਤਾਰ ਉਸ ਦੇ ਵਿੱਚ ਮਤਲਬ ਨਾਲ ਹਿੱਸਾ ਲੈ ਰਹੇ। ਜਿੱਥੇ ਵੀ ਯੋਗਾ ਡੇ ਮਨਾਇਆ ਜਾਂਦਾ, ਸਭ ਤੋਂ ਪਹਿਲਾਂ ਦੂਜਾ ਯੋਗਾ ਡੇ ਮਨਾਇਆ ਸੀਗਾ ਚੰਡੀਗੜ੍ਹ ਦੇ ਵਿੱਚ, ਉਦੋਂ ਉੱਥੇ ਵੀ ਉਹ ਆਏ ਸੀਗੇ। ਹਰ ਜਗ੍ਹਾ ਦੇ ਵਿੱਚ ਮਤਲਬ ਨਾ ਹੁੰਦੇ ਹੈਗੇ। ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈਗੀ ਆ ਕਿ ਅਸੀਂ ਬਹੁਤ ਵਧੀਆ ਲਾਈਨ ਦੇ ਉੱਤੇ। ਇਹੀ ਕਾਰਨ ਹੈਗਾ ਕਿ ਅੱਜ ਸੁਣੋ, ਅੱਜ ਦੋ ਸੌ ਤੋਂ ਵੱਧ ਜਿਹੜੇ ਕੰਟਰੀ ਹੈਗੇ ਆ, ਉਹਨਾਂ ਦੇ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ, ਠੀਕ ਆ। ਔਰ ਹੁਣ ਬੇਟੇ ਜਾਣਾ ਨਹੀਂ ਕਿਸੇ ਨੇ ਵੀ, ਆਪਾਂ ਬਹੁਤਾ ਲੰਬਾ ਨਹੀਂ ਇਸ ਨੂੰ ਕਰਨਾ। ਆਪਾਂ ਨੇ ਸਿਰਫ ਤੇ ਸਿਰਫ ਇੱਕ ਫੋਟੋ ਲੈਣੀ ਹੈਗੀ ਆ। ਕਿਰਪਾ ਕਰਕੇ ਕੋਈ ਵੀ ਜਾਣਾ ਨਾ, ਤੇ ਆਓ ਆਪਾਂ ਇੱਕ ਫੋਟੋ ਲੈ ਲਈਏ। ਯੋਗ ਜਿਹੜਾ ਹੈਗਾ ਆ, ਔਰ ਸਵਾਮੀ ਜੀ ਜਿਹੜੇ ਹੈਗੇ ਆ, ਯੋਗ ਦੇ ਬਹੁਤ ਵੱਡੇ ਗਿਆਤਾ ਸੀ। ਜਿੰਨਾ ਸਵਾਮੀ ਜੀ ਨੂੰ ਯੋਗ ਬਾਰੇ ਪਤਾ ਸੀਗਾ, ਚਾਹੇ ਮੈਂ ਐਮ ਏ ਯੋਗ ਦੇ ਵਿੱਚ ਕੀਤੀ ਆ, ਮੈਂ ਉਹਨਾਂ ਦੇ ਬ- ਬਰਾ- ਮੁਕਾਬਲੇ ਦੇ ਉੱਤੇ ਕੁਛ ਜ਼ੀਰੋ ਤੋਂ ਵੀ ਮਾਈਨਸ ਜ਼ੀਰੋ ਸੀ, ਸਮਝ ਗਏ? ਇਸ ਕਰਕੇ ਮਤਲਬ ਨਾ ਉਸ ਸਥਾਨ ਦੇ ਉੱਤੇ ਅੱਜ ਅਸੀਂ ਮਤਲਬ ਨਾ ਬੈਠੇ ਹੋਏ ਹਾਂ ਕਿ ਜਿਹੜੇ ਕਿ ਮਤਲਬ ਨਾ ਦੁਨੀਆ ਦੇ ਅਸਲ ਯੋਗੀ ਮਤਲਬ ਨਾ ਸ਼ਿਵ ਸ਼ੰਕਰ ਭੋਲੇਨਾਥ ਜੀ, ਠੀਕ ਆ ਜੀ, ਉਹ ਮਤਲਬ ਨਾ ਉਹ ਸੀਗੇ ਜਿਹੜਾ ਦੇ ਕਿ ਦਰਬਾਰ ਦੇ ਵਿੱਚ ਅੱਜ ਅਸੀਂ ਬੈਠੇ ਹੋਏ ਹਾਂ।
ਅੱਜ ਯੋਗਾ ਦਿਵਸ ਤੇ ਮੈਂ ਸਾਰੇ ਆਏ ਹੋਏ ਯੋਗੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਵਾਮੀ ਦੇ ਸਥਾਨ 'ਤੇ ਆ ਕੇ ਇਸ ਉਤਸਵ ਨੂੰ ਸ਼ੋਭਾ ਸ਼ੋਭਾ ਵਧਾਈ ਹੈ। ਅਤੇ ਮੈਂ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਸਵੇਰੇ ਪੰਜ ਵਜੇ ਇੱਥੇ, ਸਾਢੇ ਚਾਰ ਪੰਜ ਵਜੇ ਸਵੇਰੇ ਬੇਟੀ ਮੇਰੀ ਆ ਜਾਂਦੀ ਆ, ਜਿਹਨੇ ਯੋਗਾ ਕਰਨਾ ਹੋਵੇ ਸਵਾ ਪੰਜ ਵਜੇ ਤੱਕ ਬੜੇ ਆਰਾਮ ਨਾਲ ਇੱਕ ਘੰਟਾ ਕਰ ਸਕਦਾ ਹੈਗਾ। ਅਤੇ ਆਪਣੀਆਂ ਸਰੀਰਕ ਬਿਮਾਰੀਆਂ ਨੂੰ ਦੂਰ ਕਰਨ ਲਈ ਜਿਹੜਾ ਯੋਗਾ ਹੈਗਾ, ਉਹ ਪੰਦਰਾਂ ਵੀਹ ਮਿੰਟ ਲਈ ਬਹੁਤ ਜ਼ਰੂਰੀ ਹੈ। ਕਿਰਪਾ ਕਰਕੇ ਥੋੜ੍ਹਾ ਬਹੁਤਾ ਟਾਈਮ ਜਿਹੜਾ ਹੈਗਾ ਉਹ ਯੋਗਾ ਵਾਸਤੇ ਸਭ ਨੂੰ ਕੱਢਣਾ ਚਾਹੀਦਾ ਹੈ, ਤਾਂ ਕਿ ਅਸੀਂ ਰੋਜ਼ਮੱਰਾ ਦੇ ਕੰਮਾਂ ਤੋਂ ਥੋੜ੍ਹਾ ਜਿਹਾ ਵਿਹਲੇ ਹੋ ਕੇ ਬਿਮਾਰੀਆਂ ਤੋਂ ਦੂਰ ਰਹੀਏ। ਅਤੇ ਮੈਂ ਯੋਗਾ ਦਿਵਸ 'ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਂ ਖੁੱਲਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਤਰਲੋਚਨ ਸਿੰਘ ਡੋਗਰਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸ਼ਾ ਖੁੱਲਰ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਇਸ ਯੋਗਾ ਨੂੰ ਔਰਗੇਨਾਈਜ਼ ਕੀਤਾ ਅਤੇ ਸਾਡਾ ਮਾਣ ਵਧਾਇਆ।
ਅਮ, ਬੱਚੇ ਬੇਟੇ, ਬੱਚਿਆਂ ਨੂੰ ਸਾਰਿਆਂ ਨੂੰ।
ਬੋਲ ਸਵਾਮੀ ਜੀ ਮਹਾਰਾਜ ਕੀ ਜੈ।